ਜ਼ਿਲ੍ਹੇ gurdaspur ਦੇ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪਿੰਡ ਡੀਡਾ ਸਾਂਸੀਆਂ ਵਿੱਚ ਇੱਕ ਵਾਰੀ ਫਿਰ ਚੱਲਿਆ ਪ੍ਰਸ਼ਾਸਨ ਦਾ ਪੀਲਾ ਪੰਜਾ। ਬਿਲਕੁਲ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਿਆ ਹੈ ਨਸ਼ਾ ਸਮਗਲਰਾਂ ਦੇ ਘਰ ਵਿਖੇ, ਜਿਹੜਾ ਕਿ ਉਹਨਾਂ ਵੱਲੋਂ ਨਹਿਰੀ ਵਿਭਾਗ ਦੀ ਜ਼ਮੀਨ ਦੇ ਉੱਤੇ ਨਜਾਇਜ਼ ਕਬਜ਼ੇ ਕਰਕੇ ਜੋ ਹੈ ਉਹ ਬਣਾਇਆ ਗਿਆ ਸੀ। ਤੁਸੀਂ ਇਹ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ, ਬੁਲਡੋਜ਼ਰ ਦੇ ਜ਼ਰੀਏ, JCB ਮਸ਼ੀਨ ਦੇ ਜ਼ਰੀਏ ਜੋ ਹੈ ਇਹ ਮਕਾਨ ਤੋੜੇ ਜਾ ਰਹੇ ਨੇ ਔਰ ਇਹ ਮਕਾਨ ਜਿਹੜੇ ਨੇ, ਇਹ ਦੱਸਿਆ ਜਾ ਰਿਹਾ ਕਿ ਨਸ਼ੇ ਤਸਕਰਾਂ ਦੇ ਨਾਲ ਸੰਬੰਧਿਤ ਨੇ। ਨਸ਼ੇ ਤਸਕਰਾਂ ਵੱਲੋਂ ਜਿਹੜਾ ਇਹ ਨਹਿਰੀ ਵਿਭਾਗ ਦੀ ਜ਼ਮੀਨ ਹੈ, ਉਸ ਦੇ ਉੱਤੇ ਨਜਾਇਜ਼ ਕਬਜ਼ੇ ਕਰਕੇ ਇਹ ਮਕਾਨ ਦੀ ਉਸਾਰੀ ਕੀਤੀ ਗਈ ਸੀ, ਜਿਸ ਦੀਆਂ ਕਿ ਤੁਸੀਂ ਇਹ ਲਾਈਵ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ ਕਿ ਹੁਣ ਪ੍ਰਸ਼ਾਸਨ ਵੱਲੋਂ ਜੋ ਹੈ ਇਹ JCB ਦੇ ਜ਼ਰੀਏ ਇਹ ਇਮਾਰਤਾਂ ਨੂੰ ਤੋੜਿਆ ਜਾ ਰਿਹਾ ਹੈ। ਇਹ ਮਕਾਨ ਨਸ਼ੇ ਤਸਕਰਾਂ ਵੱਲੋਂ ਜੋ ਹੈ ਉਹ ਬਣਾਏ ਗਏ ਸਨ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਮਕਾਨ ਜਿਹੜੇ ਨੇ ਉਹ ਤੋੜ ਦਿੱਤੇ ਗਏ ਨੇ, ਪੱਕੇ ਸ਼ੈੱਡ ਜਿਹੜੇ ਪਏ ਨੇ ਉਹ ਤੋੜ ਦਿੱਤੇ ਗਏ ਨੇ ਔਰ ਇਮਾਰਤਾਂ ਜਿਹੜੀਆਂ ਨੇ ਉਹ ਬੁਲਡੋਜ਼ਰ ਦੇ ਨਾਲ ਤੁਸੀਂ ਦੇਖ ਸਕਦੇ ਹੋ ਤੋੜੀਆਂ ਜਾ ਰਹੀਆਂ ਨੇ, ਪੱਕੇ ਲੈਂਟਰ ਜਿਹੜੇ ਨੇ ਉਹ ਤੋੜੇ ਜਾ ਰਹੇ ਨੇ ਔਰ ਇਹ ਸਾਰਾ ਕੁਝ ਅਮਲ ਦੇ ਵਿੱਚ ਲਿਆਂਦਾ ਜਾ ਰਿਹਾ ਹੈ। ਜਿਹੜੀ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਤਹਿਤ ਜੋ ਹੈ ਉਹ ਸਰਕਾਰ ਦੇ ਆਦੇਸ਼ਾਂ ਮੁਤਾਬਕ ਇਹਨਾਂ ਨਸ਼ੇ ਤਸਕਰਾਂ ਦੇ ਘਰ ਜਿਹੜੇ ਨੇ ਉਹ ਤੋੜੇ ਜਾ ਰਹੇ ਨੇ। ਔਰ ਡੀਡਾ ਸਾਸੀਆ ਪਿੰਡ ਜੋ ਕਿ ਨਸ਼ਿਆਂ ਦੇ ਕਰਕੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਵੀ ਰਹਿੰਦਾ ਰਿਹਾ ਹੈ ਔਰ ਬੀਤੇ ਦਿਨਾਂ ਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਕਈਆਂ ਲੋਕਾਂ ਦੀਆਂ ਇੱਥੇ ਵੀ ਜੋ ਹੈ ਉਹ ਮੌਤਾਂ ਹੋਈਆਂ ਨੇ ਇਸ ਨਸ਼ੇ ਕਰਕੇ ਔਰ ਇਸ ਦੇ ਖਿਲਾਫ ਨੋਟਿਸ ਜਾਰੀ ਕੀਤੇ ਗਏ ਸਨ ਔਰ ਇਹਨਾਂ ਲੋਕਾਂ ਨੂੰ, ਔਰ ਅੱਜ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਇਹ ਪਿੰਡ ਡੀਡਾ ਸਾਂਸੀਆਂ ਜੋ ਕਿ ਜ਼ਿਲ੍ਹੇ gurdaspur ਦੇ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਅਧੀਨ ਪੈਂਦਾ ਹੈ, ਜਿੱਥੇ ਕਿ ਪ੍ਰਸ਼ਾਸਨ ਦਾ ਪੀਲਾ ਪੰਜਾ ਜੋ ਹੈ ਉਹ ਚੱਲ ਰਿਹਾ ਹੈ ਔਰ ਇਹ ਲਾਈਵ ਤਸਵੀਰਾਂ ਤੁਸੀਂ ਜੋ ਹੈ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ। ਤੁਸੀਂ ਦੇਖ ਸਕਦੇ ਹੋ ਕਿ ਪੱਕੇ ਮਕਾਨ ਜਿਹੜੇ ਨੇ ਇਹ ਬਣਾਏ ਗਏ ਸਨ ਔਰ ਇਹ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਜ਼ਮੀਨ ਹੈ ਉਹ ਵੀ ਨਜਾਇਜ਼ ਤੌਰ ਦੇ ਉੱਤੇ ਇਹਨਾਂ ਲੋਕਾਂ ਵੱਲੋਂ ਜੋ ਹੈ ਉਹਦੇ ਉੱਤੇ ਕਬਜ਼ੇ ਕੀਤੇ ਗਏ ਸਨ। ਇਹ ਜਿਹੜੀ ਜ਼ਮੀਨ ਹੈ ਜਿੱਥੇ ਇਹ ਮਕਾਨਾਂ ਦੀ ਉਸਾਰੀ ਕੀਤੀ ਗਈ ਹੈ ਉਹ ਜਿਹੜੀ ਹੈ ਨਹਿਰੀ ਵਿਭਾਗ ਦੇ ਨਾਲ ਸੰਬੰਧਿਤ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਹੁਣ ਉਸ ਦਾ ਕਬਜ਼ਾ ਜਿਹੜਾ ਹੈ ਉਹ ਛੁਡਵਾਇਆ ਜਾ ਰਿਹਾ ਹੈ ਔਰ ਇਹਨਾਂ ਮਕਾਨਾਂ ਨੂੰ ਜੋ ਹੈ ਉਹ ਤੋੜਿਆ ਜਾ ਰਿਹਾ ਹੈ। ਇਹ ਮੁਹਿੰਮ ਜਿਹੜੀ ਹੈ ਉਹ ਇੱਥੇ ਚਲਾਈ ਜਾ ਰਹੀ ਹੈ Punjab ਸਰਕਾਰ ਦੇ ਆਦੇਸ਼ਾਂ ਦੇ ਉੱਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਦੋਵੇਂ ਸਿਵਲ ਦਾ ਪ੍ਰਸ਼ਾਸਨ ਅਤੇ ਪੁਲਿਸ ਜਿਹੜੀ ਹੈ ਉਹ ਵੱਡੀ ਗਿਣਤੀ ਦੇ ਇੱਥੇ ਮੌਜੂਦ ਹੈ, ਜੋ ਕਿ ਇਹਨਾਂ ਘਰਾਂ ਨੂੰ ਤੋੜਨ ਦੀ ਕਵਾਇਦ ਜਿਹੜੀ ਹੈ ਉਹਨਾਂ ਵੱਲੋਂ ਲਗਾਤਾਰ ਚੱਲੀ ਹੋਈ ਹੈ ਔਰ ਇਹ ਜਿਹੜੀ ਮੁਹਿੰਮ ਵਿੱਢੀ ਗਈ ਹੈ ਔਰ ਉਸੇ ਦੇ ਚੱਲਦਿਆਂ ਹੀ ਅੱਜ ਜਿਹੜੇ gurdaspur ਦੇ ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਪੈਂਦੇ ਪਿੰਡ ਡੀਡਾ ਸਾਂਸੀਆਂ ਵਿੱਚ ਇਹ ਕਾਰਵਾਈ ਕੀਤੀ ਗਈ ਅਤੇ ਨਸ਼ੇ ਤਸਕਰਾਂ ਦੇ ਘਰ ਜਿਹੜੇ ਨੇ ਉਹ ਤੋੜੇ ਗਏ ਨੇ।
ਇੱਕ ਜਿਹੜਾ ਹੈਗਾ ਸਾਨੂੰ ਡੀਸੀ gurdaspur ਜੀ ਵੱਲੋਂ ਸਾਨੂੰ ਅ, ਆਇਆ ਸੀਗਾ ਕਿ ਵਾਟਰ ਰਿਸੋਰਸ ਦੀ ਜਿਹੜੀ ਜਗ੍ਹਾ ਹੈਗੀ ਤਾਂ ਉਹਨਾਂ ਉੱਥੇ ਕਬਜ਼ਾ ਕੀਤਾ ਹੋਇਆ ਹੈਗਾ। ਉਸ ਸੰਬੰਧ ਦੇ ਵਿੱਚ ਪੁਲਿਸ ਹੈਲਪ ਲੈਣ ਵਾਸਤੇ ਅ, ਜਿਹੜਾ ਸਾਨੂੰ ਆਦੇਸ਼ ਆਇਆ ਸੀਗਾ, ਉਸੀ ਲੜੀ ਦੇ ਵਿੱਚ ਅਸੀਂ ਜਿਹੜੇ ਚੈੱਕ ਕੀਤਾ ਸੀ, ਸਾਨੂੰ ਪਾਇਆ ਗਿਆ ਸੀਗਾ ਕਿ ਕਿ ਜਿਹੜੇ ਇਹਦੇ 'ਚ ਇੱਕ ਬਲਜਿੰਦਰ ਲਾਲ ਅਲੀਆਸ ਮੁੰਗਾ ਐਂਡ ਇੱਕ ਹੈਗਾ ਲਖਵਿੰਦਰ ਅਲੀਆਸ ਲੁੱਚਾ, ਤਾਂ ਆਹ ਦੋਨੋਂ ਜਿਹੜੇ ਬ- ਬੰਦੇ ਹੈਗੇ, ਇਹ ਇਹ ਡਰੱਗ ਸਮਗਲਰ ਨੇ। ਇਹਨਾਂ ਦੇ ਖਿਲਾਫ ਅ, ਅ, ਇੱਕ ਦੇ ਖਿਲਾਫ ਦਸ ਪਰਚੇ ਹੈਗੇ, ਦੂਜੇ ਦੇ ਖਿਲਾਫ ਬਾਰਾਂ ਪਰਚੇ ਹੈਗੇ, ਤਾਂ they are very notorious smuggler. ਤੋ ਅਸੀਂ ਉਸੀ ਲੜੀ ਦੇ ਵਿੱਚ ਜਿਹੜਾ ਪੁਲਿਸ ਹੈਲਪ ਅਸੀਂ ਦੇ ਰਹੇ ਹੈਗੇ, ਅ, ਇਹਦੇ ਚ ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ, ਇਹਨੂੰ ਮੇਨਟੇਨ ਕਰਨ ਵਾਸਤੇ ਅਸੀਂ ਪੁਲਿਸ ਦਾ ਡਿਪਲੋਇਮੈਂਟ ਕੀਤਾ ਹੈ। ਇੱਥੇ ਡਿਊਟੀ ਮੈਜਿਸਟ੍ਰੇਟ ਵੀ ਅਲੋਂਗ ਵਿਦ ਡੀਐਸਪੀ ਸਾਹਿਬ, ਐਸਪੀ ਸਾਹਿਬ ਸਾਰੇ ਇੱਥੇ ਮੌਜੂਦ ਨੇ ਜੀ।
ਸਾਰੇ ਜੇਲ੍ਹਾਂ 'ਚ ਬੰਦ ਇਸ ਵਕਤ ਸਾਰੇ?
ਹਾਂਜੀ ਹਾਂਜੀ।
ਜੇਲ੍ਹਾਂ 'ਚ ਬੰਦ ਨੇ ਕਿ ਕਿੰਨੇ ਬੰਦ ਨੇ ਜੀ?
ਦੇਖੋ ਜੀ, ਅ, ਇਹਨਾਂ ਦਾ ਅ, ਅ, ਇਹਨਾਂ ਦੇ ਖਿਲਾਫ ਅਭੀ ਐਕਸ਼ਨ ਹੋ ਚੁੱਕਿਆ ਹੈਗਾ। ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੇਟੈਸਟ, ਇੱਕ ਦੇ ਖਿਲਾਫ ਲੇਟੈਸਟ ਐਫ ਆਈ ਆਰ ਜਿਹੜਾ ਹੈਗੀ ਅਠਾਰਾਂ ਤਿੰਨ ਦੀ ਦਰਜ ਹੈਗੀ ਐਂਡ ਦੂਜੇ ਦੇ ਖਿਲਾਫ ਜਿਹੜੀ ਲੇਟੈਸਟ ਐਫ ਆਈ ਆਰ ਇੱਕ ਤਿੰਨ ਦੀ ਦਰਜ ਹੈਗੀ। ਹੁਣੇ ਹੀ ਮਾਰਚ ਦੇ ਮਹੀਨੇ 'ਚ ਇਹਨਾਂ ਦੇ ਖਿਲਾਫ ਪਰਚੇ ਹੋਏ ਹੈਗੇ ਜਾਂ ਜੇਲ੍ਹਾਂ 'ਚ ਹੈਗੇ।
ਕਿੰਨੇ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਅੱਜ? ਕਿੰਨੇ ਮਕਾਨ
ਹਾਂਜੀ ਹਾਂਜੀ।
ਲੋਕਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਕਿੰਨੇ ਮਕਾਨ ਕਿੰਨੇ ਮਕਾਨ ਤੋੜੇ ਜਾ ਰਹੇ ਨੇ ਸਰ ਅੱਜ?
ਕਿੰਨੇ ਲੋਕਾਂ ਨੇ?
ਕਿੰਨੇ?
ਦੇਖੋ ਜੀ, ਅ, ਜਿੱਦਾਂ ਜਿੱਦਾਂ ਸਾਨੂੰ ਅ, ਅ, ਮਾਨਯੋਗ ਡੀਸੀ ਸਾਹਿਬ ਵੱਲੋਂ, ਬਾਕੀ ਜਿਹੜੇ ਸਿਵਲ ਮਹਿਕਮੇ ਵੱਲੋਂ ਜੋ ਜੋ ਆਦੇਸ਼ ਆਏਗੇ, ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਾਂਗੇ। ਇਹਦੇ ਲਈ ਡਿਸਟ੍ਰਿਕਟ ਹੈਗਾ, ਜਿੱਥੇ ਕਿਤੇ ਵੀ ਅ, ਅਸੀਂ ਇਹੋ ਜਿਹੇ ਐਲੀਮੈਂਟ ਮਿਲਣਗੇ, ਅਸੀਂ ਉਹਦੇ ਤੇ ਜੀ ਬੜੀ ਸਖਤ ਕਾਰਵਾਈ ਕਰਾਂਗੇ।
ਸਾਰੇ ਨਸ਼ੇ ਦੇ ਕ੍ਰਿਮੀਨਲ, ਸਾਰੇ ਨਸ਼ੇ ਵਾਲੇ ਜੀ।
ਹਾਂ
ਦੇਖੋ ਜੀ, ਅ, ਦੇਖੋ ਜੀ, ਇਹਦੇ 'ਚ ਅਸੀਂ ਜਿਹੜਾ ਹੈਗਾ ਕਾਰਵਾਈ ਕੀਤੀ ਹੈ ਤੇ ਮੈਂ ਤੁਹਾਨੂੰ ਜਿੱਦਾਂ ਦੱਸਿਆ ਕਿ ਵੀ ਜਿਹੜਾ ਕਿ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜਾ ਪੁਲਿਸ ਹੈਲਪ ਵਾਸਤੇ ਆਇਆ ਸੀਗਾ, ਤਾਂ ਉਹਦੀ ਲੜੀ ਦੇ ਵਿੱਚ ਅਸੀਂ ਚੈੱਕ ਕੀਤਾ ਤਾਂ ਇਹਨਾਂ ਦੇ ਵਿੱਚ ਜਿਹੜੇ ਹੈਗੇ criminal background along with the N D P S Act, along with the heinous crime ਦੇ ਜਿਹੜੇ ਐਫ ਆਈ ਆਰ ਦੇ ਅ, ਜਿਹੜੇ ਹੈਗੇ ਐਕਸਾਈਜ਼ ਐਕਟ ਦੇ ਵੀ ਇਹਦੇ 'ਚ ਬੰਦੇ ਹੈਗੇ।
ਕਿੱਦਾਂ ਦਾ ਨਸ਼ਾ?
ਇਹਦੇ ਵਿੱਚ ਇੱਕ ਬੰਦੇ ਦਾ ਐਕਸਾਈਜ਼ ਐਕਟ ਦਾ ਵੀ ਮੁਕੱਦਮਾ ਹੈ, ਜਿਹੜਾ ਇਲੀਗਲ ਲਿਕਰ ਦਾ ਮੁਕੱਦਮਾ ਹੈ। ਅਸੀਂ ਜੀ ਇਹਦੇ ਚੈੱਕ
ਸਰ,
ਕੋਈ ਮਹਿਲਾ ਵੀ ਹੈਗੀ ਜੀ?
ਕੀਤਾ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਡਿਪਾਰਟਮੈਂਟ ਆਫ ਵਾਟਰ ਰਿਸੋਰਸਿਸ ਨੇ ਤੁਹਾਨੂੰ ਇਨਫੋਰਮੇਸ਼ਨ ਦਿੱਤੀ, ਤਾਂ it means ਕਿ ਜਿਹੜੀ ਜ਼ਮੀਨ ਦੇ ਉੱਤੇ ਇਹਨਾਂ ਨੇ ਮਕਾਨ ਬਣਾਏ ਸੀ ਉਹ ਵੀ
ਜੀ ਜੀ
ਉਹ ਵੀ ਲੀਗਲ ਆ?
ਜੀ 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 ਬਿਲਕੁਲ ਨਾਜਾਇਜ਼ ਹੈ ਜੀ।
ਨਜਾਇਜ਼ ਸਨ, ਇਲੀਗਲ?
ਅ, ਅ, ਬਾਕੀ ਤਾਂ ਤੁਸੀਂ ਜਿਹੜੀ ਜ- ਅ, ਜਾਣਕਾਰੀ ਹੈ ਉਹ ਡਿਪਾਰਟਮੈਂਟ ਆਫ ਵਾਟਰ ਰਿਸੋਰਸ ਤੋਂ ਲੈ ਸਕਦੇ ਹੋ ਜੀ।
ਕੋਈ ਮਹਿਲਾ ਮਹਿਲਾ ਵੀ ਸ਼ਾਮਲ ਹੈਗੀ ਜੀ?
Thank ਯੂ ਜੀ, thank you.
Okay, ਇਹ ਤੁਸੀਂ ਸੁਣਿਆ, ਇਹ ਸਨ ਐਸਐਸਪੀ gurdaspur, ਜਿਨ੍ਹਾਂ ਨੇ ਇਹ ਗੱਲ ਦੀ ਜਾਣਕਾਰੀ ਦਿੱਤੀ ਹੈ ਕਿ ਇਹ ਜਿਹੜੀ ਜ਼ਮੀਨ ਹੈ ਜਿੱਥੇ ਇਹਨਾਂ ਨੇ ਆਪਣੀਆਂ ਉਸਾਰੀਆਂ ਕੀਤੀਆਂ ਹੋਈਆਂ ਸੀ, ਉਹ ਵੀ ਇਲੀਗਲ ਸਨ ਔਰ ਇਹ ਨੋਟੋਰੀਅਸ ਜਿਹੜੇ ਨੇ ਉਹ ਸਮਗਲਰ ਸਨ, ਡਰੱਗ ਪੈਡਲਰ ਸਨ ਔਰ ਉਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਡਿਪਟੀ ਕਮਿਸ਼ਨਰ gurdaspur ਦੇ ਹੁਕਮਾਂ ਅਨੁਸਾਰ। ਔਰ ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਹੈ ਜਿੰਨੇ ਚਿਰ ਤੱਕ ਇਹ ਪੂਰੀ ਤਰ੍ਹਾਂ ਨਾਲ ਜਿਹੜੇ ਹੈ ਇਹ ਕਾਰਵਾਈ ਮੁਕੰਮਲ ਨਹੀਂ ਹੋ ਜਾਂਦੀ, ਇਸੇ ਤਰ੍ਹਾਂ ਹੀ ਇਹ ਕਾਰਵਾਈ ਚੱਲਦੀ ਰਹੇਗੀ ਔਰ ਜਿਹੜੀ ਜਿਹੜੀ ਇਨਫੋਰਮੇਸ਼ਨ ਜਿਹੜੀ ਹੈ ਉਹ ਮਿਲਦੀ ਮਿਲੇਗੀ ਔਰ ਉਸ ਦੇ ਖਿਲਾਫ ਜਿਹੜੀ ਹੈ ਕਾਰਵਾਈ ਇਸੇ ਤਰ੍ਹਾਂ ਹੀ ਅਮਲ ਦੇ ਵਿੱਚ ਅੱਗੋਂ ਵੀ ਲਿਆਂਦੀ ਜਾਵੇਗੀ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, gurdaspur.